ਬਜ਼ੁਰਗਾਂ ਨੇ ਦੱਸਿਆ ਕਿ ਸਿੱਧੂ ਮੂਸੇਵਾਲਾ ਇਸੇ ਜਗ੍ਹਾ ਤੇ ਪੜਿਆ ਹੋਇਆ ਹੈਗਾ। ਉਹ ਜਗ੍ਹਾ ਹੈਗੀ, ਇਹ ਉਹ ਸਥਾਨ ਆ ਜਿੱਥੇ ਸਿੱਧੂ ਮੂਸੇਵਾਲਾ ਬਾਈ ਵਾਲੀਬਾਲ ਖੇਡਿਆ ਕਰਦੇ ਸਨ ਅਕਸਰ। ਗੇਟ ਤੇ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦੀ ਫੋਟੋ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ। ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦਾ ਪੁਰਾਣਾ ਘਰ ਦਿਖਾਉਣੇ ਆ। ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਲੱਗੀਆਂ ਹੋਈਆਂ ਤੇ ਉਸ ਬਾਪੂ ਦੀਆਂ ਫੋਟੋਆਂ ਲੱਗੀਆਂ ਹੋਈਆਂ ਜਿਹੜੇ ਬਾਪੂ ਜੀ ਕੋਲੇ ਅਕਸਰ ਬੈਠਿਆ ਕਰਦੇ ਸਨ। ਬਾਪੂ ਜੀ ਨਾਲ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਆਪਾਂ ਖੜੇ ਆਂਗੇ ਮੂਸੇ ਪਿੰਡ ਦੇ ਵਿੱਚ। ਜਿਹੜੀ ਖੱਬੀ ਸਾਈਡ ਜਾਂਦੀ ਹੈ ਮੂਸੇ ਪਿੰਡ ਤੋਂ ਸੜਕ ਜਾਂਦੀ ਹੈ ਅੱਗੇ, ਤੇ ਜਿਹੜੀ ਅੱਗੇ ਸੱਜੇ ਹੱਥ ਜਾਂਦੀ ਹੈ ਉਹ ਜਾਂਦੀ ਹੈ ਗਾਗੋਵਾਲ ਨੂੰ। ਤੇ ਇਸ ਟਾਈਮ ਆਪਾਂ ਬੱਸ ਸਟੈਂਡ ਤੇ ਖੜੇ ਹਾਂ ਹੁਣ। ਇਹ ਮੂਸੇ ਪਿੰਡ ਦਾ ਬੱਸ ਸਟੈਂਡ ਆ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦਾ ਪੁਰਾਣਾ ਘਰ ਦਿਖਾਵਾਂਗੇ ਤੇ ਉਹ ਜਗ੍ਹਾ ਦਿਖਾਵਾਂਗੇ ਪੁਰਾਣੇ ਘਰ ਦੇ ਨਾਲ ਛੱਪੜ ਦੇ ਕੋਲੇ ਜਿੱਥੇ ਬਾਪੂ ਜੀ ਬੈਠੇ ਆ, ਜਿੱਥੇ ਅਕਸਰ ਸਿੱਧੂ ਮੂਸੇਵਾਲਾ ਬੈਠਿਆ ਕਰਦੇ ਸਨ। ਸਭ ਤੋਂ ਪਹਿਲਾਂ ਆਪਾਂ ਆ ਗਏ ਸ਼੍ਰੀ ਗੁਰਦੁਆਰਾ ਸਾਹਿਬ, ਜਿਹੜਾ ਕਿ ਬਿਲਕੁਲ ਖੇਤਾਂ ਦੇ ਵਿਚਕਾਰ ਆ, ਬਾਰ-ਬਾਰ ਰਹਿ ਜਾਂਦਾ ਪਿੰਡ ਤੋਂ। ਆਜੋ ਆਪਾਂ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ। ਸਭ ਤੋਂ ਪਹਿਲਾਂ ਹੁਣ ਆਪਾਂ ਅੰਦਰ ਚੱਲਦੇ ਹਾਂ। ਅੰਦਰ ਜਾ ਕੇ ਆਪਾਂ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਣੇ ਹੈਗੇ। ਗੁਰਦੁਆਰਾ ਜਿਹੜਾ ਖੇਤਾਂ ਦੇ ਵਿੱਚ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਸਕੂਨ ਆ ਬਾਈ ਇਸ ਜਗ੍ਹਾ ਤੇ, ਬਿਲਕੁਲ ਸ਼ਾਂਤ ਜਗ੍ਹਾ ਤੇ ਬਣਿਆ ਹੋਇਆ ਇਹ, ਤੇ ਸਾਫ਼ ਸਫਾਈ ਦਾ ਜਿਹੜਾ ਕੰਮ ਚੱਲ ਰਿਹਾ ਸੀਗਾ। ਅੱਗੇ ਹੁਣ ਆਪਾਂ ਆ ਗਏ ਆ ਮੂਸੇ ਪਿੰਡ ਦੀ ਦਾਣਾ ਮੰਡੀ ਦੇ ਵਿੱਚ। ਪਿੰਡ ਦੇ ਵਿੱਚ ਦਾਣਾ ਮੰਡੀ ਦੀ ਸਹੂਲਤ ਵੀ ਹੈਗੀ ਆ ਤੇ ਸ਼ਾਂਤਮਈ ਮਾਹੌਲ ਆ ਇਸ ਜਗ੍ਹਾ ਤੇ। ਦਾਣਾ ਮੰਡੀ ਵੇਖਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਅੱਗੇ ਪਿੰਡ ਦੇ ਵਿੱਚ ਲੈ ਚੱਲਦੇ ਆਂਗੇ। ਇਸ ਟਾਈਮ ਆਪਾਂ ਮੂਸੇ ਪਿੰਡ ਦੀ ਫਿਰਨੀ ਦੇ ਬਿਲਕੁਲ ਬਾਹਰ ਫਿਰਦੇ ਆਂਗੇ। ਫਿਰਨੀ ਤੇ ਸਾਹਮਣੇ ਜਿਹੜਾ ਹੈਗਾ ਪਿੰਡ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਬਜ਼ੁਰਗਾਂ ਨੇ ਦੱਸਿਆ ਕਿ ਸਿੱਧੂ ਮੂਸੇਵਾਲਾ ਇਸੇ ਜਗ੍ਹਾ ਤੇ ਪੜਿਆ ਹੋਇਆ ਹੈਗਾ ਤੇ ਨਾਲ ਹੈਗਾ ਬੱਸ ਸਟੈਂਡ। ਇੱਥੋਂ ਆਪਾਂ ਅੱਗੇ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਦੇ ਵਿੱਚ ਅੱਗੇ। ਦੋਸਤੋ, ਸਾਹਮਣੇ ਜਿਹੜਾ ਤੁਸੀਂ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ ਇਹ ਉਹ ਜਗ੍ਹਾ ਹੈਗੀ, ਇਹ ਉਹ ਸਥਾਨ ਆ ਜਿੱਥੇ ਸਿੱਧੂ ਮੂਸੇਵਾਲਾ ਬਾਈ ਵਾਲੀਬਾਲ ਖੇਡਿਆ ਕਰਦੇ ਸਨ ਅਕਸਰ, ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ। ਵਾਲਿਆਂ ਨੇ ਪੁਰਾਣਾ ਖੂਹ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ, ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਹੋਈ, ਇਤਿਹਾਸ ਲਿਖਿਆ ਹੋਇਆ ਤੇ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਹੈਗਾ। ਅੱਗੇ ਆਪਾਂ ਆ ਗਏ ਹਾਂ, ਜਿਹੜਾ ਸਾਹਮਣੇ ਤੁਸੀਂ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ ਬਹੁਤ ਪੁਰਾਣਾ ਘਰ ਆ ਦੋਸਤੋ, ਇਹ ਪੁਰਾਣੇ ਦਰਵਾਜ਼ੇ ਵਾਲਾ ਘਰ ਹੈਗਾ। ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਤੁਸੀਂ ਵੀ ਕਮੈਂਟ ਕਰਿਓ ਆਪਣੇ ਪਿੰਡਾਂ ਦੇ ਵਿੱਚ ਕਿੱਥੇ ਕਿੱਥੇ ਹੈਗਾ ਇਹ। ਇਸ ਟਾਈਮ ਜਿਹੜਾ ਆਪਾਂ ਖੜੇ ਆਂਗੇ ਬਾਈ ਸਿੱਧੂ ਮੂਸੇਵਾਲੇ ਦੇ ਪੁਰਾਣੇ ਘਰ ਦੇ ਕੋਲ। ਗੇਟ ਤੇ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦੀ ਫੋਟੋ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ। ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦਾ ਪੁਰਾਣਾ ਘਰ ਦਿਖਾਉਣੇ ਆ। ਬਹੁਤ ਵਧੀਆ ਘਰ ਸੀ ਬਾਈ ਦਾ, ਸਿੱਧੂ ਮੂਸੇਵਾਲੇ ਦਾ ਪੁਰਾਣਾ ਘਰ ਇਹ। ਤੇ ਇਸ ਜਗ੍ਹਾ ਤੇ ਜਿਹੜੀ ਹੁਣ ਮੁਰੰਮਤ ਚੱਲ ਰਹੀ ਹੈ, ਰੈਨੋਵੇਟ ਹੋ ਰਿਹਾ ਹੈਗਾ ਤੇ ਬਾਕੀ ਅੱਗੇ ਜਾਣ ਦੀ ਮਨਾਹੀ ਹੈਗੀ ਹੈ। ਤੇ ਹੁਣ ਆਪਾਂ ਅੱਗੇ ਬਾਪੂ ਜੀ ਕੋਲ ਚੱਲਦੇ ਹਾਂ। ਇਹ ਉਹ ਬਾਪੂ ਜੀ ਆ ਜਿੱਥੇ ਬਾਈ ਸਿੱਧੂ ਮੂਸੇਵਾਲਾ ਅਕਸਰ ਬੈਠਿਆ ਕਰਦੇ ਸਨ। ਬਾਕੀ ਦੋਸਤੋ, ਤੁਸੀਂ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ ਸਾਹਮਣੇ ਬਾਈ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਲੱਗੀਆਂ ਹੋਈਆਂ ਤੇ ਉਸ ਬਾਪੂ ਦੀਆਂ ਫੋਟੋਆਂ ਲੱਗੀਆਂ ਹੋਈਆਂ ਜਿਹੜੇ ਬਾਪੂ ਜੀ ਕੋਲੇ ਅਕਸਰ ਬੈਠਿਆ ਕਰਦੇ ਸਨ। ਬਾਪੂ ਜੀ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਦੇ ਆਂਗੇ। ਤੁਹਾਡੇ ਕੋਲ ਮਤਲਬ ਜਦੋਂ ਆਉਂਦਾ ਸੀ ਆ ਕੇ ਜਾਂਦਾ
ਇੱਥੇ ਹੀ ਰਹਿੰਦਾ ਸੀ, ਫੇਰ
ਪਿੰਡ ਦਾ ਬੰਦਾ ਹੁਣ ਪਿੰਡ ਦੇ ਕੋਲ ਹੀ ਬੈਠੇ ਹੋਏ, ਹੋਰ ਕਿੱਥੇ ਬੈਠੇ ਹੋਏ?
ਇੱਥੇ ਹੀ।
ਬਜ਼ੁਰਗ ਤਾਂ ਹੋਰ ਬਹੁਤ ਆ ਜੀ।
ਨਹੀਂ ਮਤਲਬ ਇਹ ਤਾਂ ਚਲੋ
ਫਿਰ ਵੀ ਨਾਲ ਆਏ, ਘਰ ਦੇ ਨਾਲ ਆ ਗਏ, ਆਪਦੇ ਭਾਈਚਾਰੇ ਚੋਂ ਆ ਗਏ, ਉਹੋ ਜਿਹਾ ਹਿਸਾਬ ਕਿਤਾਬ ਹੋ ਗਿਆ ਹਨਾ ਬਾਪੂ?
ਹਾਂ ਹਾਂ।
ਮੋਕੜਾ ਬਣ ਜਾਂਦੇ ਸੀ, ਦੋ ਸਾਈਕਲ ਜ਼ਮੀਨ ਦਾ ਸੀ, ਦੋਨੇ ਮਾਰਦੇ, ਕੱਲੀ ਕੁੜੀ ਰਹਿ ਗਈ।
ਠੀਕ।
ਕੁੜੀ ਨੂੰ ਵੀ ਸ਼ਾਇਦ ਜੇ ਕੋਈ ਹੱਕੀ।
ਸਤਿ ਸ੍ਰੀ ਅਕਾਲ ਬਾਪੂ। ਹੋਰ ਸਿਹਤਾਂ ਕਿਵੇਂ ਬਾਪੂ ਜੀ?
ਹਾਂ, ਵਧੀਆ।
ਠੀਕ ਹੈ।
ਬਾਈ ਤੁਹਾਡੇ ਕੋਲ ਕਿੰਨੇ ਕੁ ਟਾਈਮ ਤੋਂ ਆਉਂਦਾ ਸੀਗਾ ਜੀ?
ਉਹ ਤਾਂ ਤੜਕੇ ਰੋਟੀ ਰੂਟੀ ਖਾ ਕੇ ਅੱਠ ਵਜੇ ਨੂੰ ਆ ਜਾਂਦਾ।
ਠੀਕ ਹੈ ਜੀ।
ਅੱਠ ਵਜੇ ਨੂੰ ਆ ਕੇ ਫਿਰ ਰਾਤ ਦੇ ਬਾਰਾਂ ਇੱਕ ਵੱਜ ਜਾਂਦੇ ਇੱਥੇ ਪਏ।
ਠੀਕ ਹੈ ਜੀ। ਨਹੀਂ, ਬਚਪਨ ਤੋਂ ਹੀ ਆਉਂਦਾ ਸੀਗਾ ਜੀ ਤੁਹਾਡੇ ਕੋਲੇ?
ਹਾਂ, ਬਚਪਨ।
ਠੀਕ ਹੈ ਜੀ।
ਪਹਿਲਾਂ ਉਹਦੀ ਪੜ੍ਹਾਈ ਪੜੂਈ ਵੇਚ ਤੇ ਤੁਰਿਆ ਫਿਰਿਆ, ਫਿਰ ਬਾਹਰ ਵਗ ਗਿਆ, ਫਿਰ ਆ ਗਿਆ, ਹਾਂ ਜੀ ਚੱਲੀ।
ਅੱਛਾ, ਉਦੋਂ ਬਾਅਦ 'ਚ ਫੇਰ ਇੱਥੇ ਹੀ ਮਤਲਬ ਆਉਂਦੇ ਜਾਂਦੇ ਰਹਿੰਦੇ ਸੀ?
ਹਾਂ ਹਾਂ ਹਾਂ।
ਯਾਦ ਤਾਂ ਬਹੁਤ ਆਉਂਦੀ ਹੋਣੀ ਕੋਈ, ਹਨਾ?
ਉਹ ਕੀ ਕਰੀਏ ਭਾਈ, ਹੁਣ ਬਹੁਤ ਬਾਹਰ ਆ ਕੰਮ।
ਹੂੰ ਕੇਰਾਂ ਦਾ ਯਕੀਨ ਜਾਣੀ ਆਉਂਦਾ ਵਾ, ਹਨਾ?
ਚੀਜ਼ ਹਾਂ, ਕੋਈ ਚੀਜ਼ ਨਿਕਲਦੀ ਨਹੀਂ, ਪੈਂਦੀ ਨਹੀਂ ਫਿਰ।
ਹੂੰ।
ਬੈਠੇ ਝਾਕੀ ਨੇ ਹੁਣ ਤਾਂ।
ਕੀ ਤੁਹਾਡੇ ਕੋਲ ਲੰਘਦੇ ਟੱਪਦੇ ਬਹੁਤ ਆਉਂਦੇ ਹੋਣਗੇ ਬਾਪੂ ਜੀ, ਹਨਾ?
ਹਾਂ, ਊਂ ਭੰਡ ਭਾਈ ਆਈ ਜਾਂਦੇ ਆ।
ਤੇ ਇੱਕ ਇਹ ਵੀ ਹੈਗਾ ਬਾਪੂ ਜੀ, ਜਦੋਂ ਉੱਥੇ ਆਉਂਦੇ ਹੁਣ, ਚਲੋ ਬਾਈ ਤਾਂ ਹੈ ਨਹੀਂ ਸਿੱਧੂ, ਹਨਾ?
ਹੂੰ ਹੂੰ। ਉਰੇ ਆ ਕੇ ਜਾਂਦੇ ਲਾਜ਼ਮੀ।
ਤੇ ਜਦੋਂ ਕੋਈ ਕੋ- ਹਾਂ, ਕੋਠੀ 'ਚ ਜਦੋਂ ਕੋਈ ਹੁੰਦਾ, ਬਾਪੂ ਵਰਗੇ ਵੀ ਨਹੀਂ ਹੁੰਦੇ, ਬੇਬੇ ਵਰਗੇ ਉਹ ਨਹੀਂ ਹੁੰਦੇ, ਹਨਾ?
ਹੂੰ।
ਫਿਰ ਐਂ ਹੁੰਦਾ ਵੀ ਚਲੋ ਇੰਨੀ ਵਾਟੋਂ ਬੰਦਾ ਆਇਆ, ਚਲੋ ਬਾਪੂ ਕੋਲ ਤਾਂ ਜਾ ਕੇ ਆ ਗਏ ਉਹਨਾਂ ਕੋਲੇ, ਹਨਾ?
ਹਾਂ ਹਾਂ, ਬਿਲਕੁਲ ਬਿਲਕੁਲ, ਬਹੁਤ ਆਉਂਦੀ ਹੈ ਦੁਨੀਆ।
ਜਿੱਥੇ ਬਾਈ ਆਉਂਦਾ ਸੀਗਾ।
ਹੂੰ।
ਵੀ ਤੁਹਾਡੇ ਕੋਲ ਆ ਕੇ ਵੀ ਕਿਰਾ ਐਂ ਜੇ ਹੋ ਜਾਂਦਾ ਵੀ ਚਲੋ ਵੀ ਉੱਥੇ ਜਾਏ, ਹਨਾ?
ਹਾਂ ਹਾਂ।
ਵੀ ਬਾਪੂ ਕੋਲ ਜਾ ਕੇ ਵੀ ਸਕੂਨ ਜਿਹਾ ਜਿਹਾ ਮਿਲ ਜਾਂਦਾ, ਹਨਾ?
ਹਾਂ ਹਾਂ ਹਾਂ, ਬਿਲਕੁਲ।
ਵੀ ਉਧਰ ਘਰੇ ਕੋਈ ਨਹੀਂ ਟੱਕਰਦਾ, ਹਨਾ?
ਹੂੰ ਹੂੰ।
ਹੋਰ ਸਿਹਤਾਂ ਕਿਵੇਂ ਬਾਪੂ ਜੀ, ਹੈਂ?
ਬਲਾ ਵਧੀਆ, ਬਲਾ ਵਧੀਆ।
ਚਲੋ ਵਧੀਆ ਜੀ।
ਚੰਗਾ, ਦੋ ਪ੍ਰਸ਼ਾਦੇ ਛਕਦੇ ਨੇ, ਚਾਹ ਪਾਣੀ ਪੀਂਦੇ ਨੇ, ਬੈਠੇ ਆ ਬਸ।
ਨਹੀਂ ਨਹੀਂ, ਵਧੀਆ ਜੀ।
ਕੰਮ ਤੋਂ ਰਹੇ ਤਾਂ ਕੋਈ ਕੰਮ ਨਹੀਂ ਕਰਨਾ।
ਨਹੀਂ, ਵਧੀਆ ਜੀ, ਠੀਕ ਹੈ। ਕੱਲ੍ਹ ਵੀ ਬਹੁਤ ਆਏ ਹੋਣਗੇ ਬਾਪੂ ਜੀ, ਹਨਾ?
ਉਹ ਬਥੇਰੀ ਦੁਨੀਆ ਕੱਲ੍ਹ ਆਈ ਗਏ ਨੇ।
ਹੂੰ। ਡੇਲੀ ਕੋਈ ਨਾ ਕੋਈ ਆਈ ਜਾਂਦਾ ਹੋਣਾ ਵੀ, ਹਨਾ?
ਆ ਰੋਜ਼ ਰੋਜ਼ ਵਾਧੂ।
ਬਾਪੂ ਵੀ ਆ ਕੇ ਜਾਂਦੇ ਹੁਣ ਇੱਥੇ ਬਲਕੌਰ ਸਿੰਘ?
ਹਾਂ, ਉਹ ਆ ਜਾਂਦਾ ਕਦੇ ਕਦੇ, ਦਸ ਦਿਨਾਂ ਤੋਂ ਗੇੜਾ ਮਾਰ ਜਾਂਦਾ, ਬਹੂ ਵੀ ਆ ਜਾਂਦੀ ਹੈ ਕਿਤੇ।
ਠੀਕ ਹੈ ਜੀ। ਠੀਕ ਹੈ ਜੀ। ਛੋਟਾ ਸਿੱਧੂ ਇੱਥੇ ਆਇਆ ਹੁਣ ਆਪਣੇ ਕੋਲੇ?
ਹਾਂ, ਇੱਥੇ ਲਿਆਂਦਾ ਸੀ ਆ, ਸੱਤ ਅੱਠ ਦਿਨ ਹੋ ਗਏ, ਦਿਨ ਕੱਟ ਗਏ ਨੇ ਇੱਥੇ ਸਾਰਾ।
ਹਾਂ, ਉਹ ਵੀਡੀਓ ਦੇ ਵਿੱਚ ਦੇਖਿਆ ਹੋਊ ਮੈਂ, ਹਨਾ?
ਹੂੰ।
ਹੁਣ ਦੇਖ ਕੇ ਲੱਗਦਾ ਨਹੀਂ ਬਾਪੂ ਜੀ ਐਂ ਵੀ ਉਹੀ ਹੈ ਜਿਵੇਂ ਛੋਟਾ, ਹਨਾ?
ਉਹ ਆਏ ਤਾਂ ਫਿਰ ਜਵਾਕ ਦਾ ਤਾਂ ਫਿਰ ਕਾਹਨੂੰ ਆ ਹੁਣ।
ਪਰ ਉਹ ਗੱਲ ਤਾਂ ਫਿਰ, ਹਨਾ,
ਉਹ ਤਾਂ ਹੋ ਨਹੀਂ ਸੀ।
ਜਿਹੜੀਆਂ ਉਹਦੇ ਬਾਈ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰਨੀਆਂ ਸੌ, ਹਨਾ?
ਹਾਂ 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 ਹਾਂ।
ਪਰਿਵਾਰ ਨੂੰ ਚੱਲ ਇੱਕ ਵੀ ਹਰਮਾ ਜਿਹਾ ਮਿਲ ਗਿਆ ਇੰਨੇ ਨਾਲ ਵੀ, ਹਨਾ?
ਹਾਂ, ਬਸ ਸਹਾਰਾ ਜਿਹਾ ਹੋ ਗਿਆ।
ਹਾਂ, ਸਹਾਰਾ ਜੂ ਕਹਿ ਸਕਦੇ ਆਪਾਂ, ਪਰ ਉਹ ਗੱਲ ਤਾਂ ਕਿੱਥੇ ਬਣਦੀ ਹੈ ਨਾ।
ਹੂੰ। ਉਹ ਤਾਂ ਕਾਹਨੂੰ ਆ।
ਹੂੰ। ਚਲੋ ਠੀਕ ਆ ਬਾਪੂ ਜੀ, ਕੋਈ ਨਹੀਂ, ਲੰਘਦੇ ਟੱਪਦੇ ਤੁਹਾਡੇ ਕੋਲ ਜ਼ਰੂਰ ਆ ਕੇ ਜਾਇਆ ਕਰਾਂਗੇ।
ਹਾਂ, ਇੱਥੇ ਆ, ਹਾਂ, ਕੋਈ ਨੀ, ਮਾਰ ਜਿਆ ਕਰੋ, ਮਾਰ ਜਿਆ ਕਰੋ,
ਹੂੰ।
ਜਿਹੜਾ ਮਾਰ ਜਿਆ ਕਰੋ ਭਾਈ।
ਨਹੀਂ ਨਹੀਂ ਬਾਪੂ ਜੀ, ਫਿਰ ਵੀ ਆਪ ਨੂੰ ਐਂ ਜੀ ਹੁੰਦਾ ਵੀ ਚਲੋ ਤੁਹਾਡੇ ਕੋਲ ਹੀ ਆ ਗਏ ਤੇ ਜਿਹੋ ਜਿਹਾ ਉਹਨਾਂ ਦੇ ਪਰਿਵਾਰ ਕੋਲੇ ਆ ਗਏ, ਇੱਕੋ ਗੱਲ ਹੀ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਭਾਈ ਕੋਈ ਗੱਲ ਹੈ ਭਾਈ।
ਹਾਂ, ਇੱਕੋ ਹੀ ਗੱਲ ਆ। ਕਿ ਜਿਹੜੇ ਤੁਹਾਡੇ ਨਾਲ ਟਾਈਮ ਬਿਤਾਏ ਆ, ਉਹ ਗੱਲਾਂ ਬਾਤਾਂ ਕਰ ਲਈਆਂ, ਚਾਰ ਗੱਲਾਂ ਤੁਹਾਡੇ ਤੋਂ ਸੁਣ ਲਈਆਂ, ਬਸ ਆ ਜਾਂਦਾ ਚਲੋ ਵੀ ਆਏ।
ਹੂੰ, ਹਾਂ, ਬਿਲਕੁਲ।
ਠੀਕ ਆ ਬਾਪੂ ਜੀ।
ਚੰਗਾ।